ਦਿਲਰੋਜ਼ ਦੇ ਮਾਂ-ਬਾਪ ਉਸ ਜਗ੍ਹਾ ਤੇ ਪਹੁੰਚੇ ਨੇ ਅੱਜ, ਜਿਸ ਜਗ੍ਹਾ ਦੇ ਉੱਪਰ ਉਹ ਦਿਲਰੋਜ਼ ਨੂੰ ਦਫਨਾਇਆ ਗਿਆ ਸੀ।
ਜਿਹੜਾ ਉਹਨੇ ਕਰਮ ਕੀਤਾ ਸੀ, ਉਹਦੀ ਸਜ਼ਾ ਉਹਨੂੰ ਮਿਲੀ ਆ।
ਲੱਗਦਾ ਕਿ ਬੇਟੀ ਜਿਹੜੀ ਆ ਅੱਜ ਵੀ ਉਸ ਦੀ ਜਿਹੜੀ ਯਾਦ ਉਸੇ ਤਰ੍ਹਾਂ ਤਾਜ਼ਾ?
ਬਿਲਕੁਲ ਤਾਜ਼ਾ ਵਾ ਜੀ। ਇਹ ਤਾਂ ਇੱਕ ਮਦਰ ਨੂੰ ਕਦੇ ਭੁੱਲ ਹੀ ਨਹੀਂ ਸਕਦੀ, ਹਰ ਸਾਹ ਨਾਲ ਯਾਦ ਕਰੀਦਾ।
ਪੂਰਾ ਵਰਲਡ ਹਿੱਲ ਗਿਆ ਸੀਗਾ ਜੀ ਜਦੋਂ ਇਹ ਸਾਰੇ ਚੈਨਲਾਂ ਤੇ ਨਿਊਜ਼ ਗਈ ਹੈ ਜੀ ਪੂਰੇ ਵਰਲਡ ਕੋਲੇ ਜੀ। ਉਹ ਕਿਹੜੀ ਅੱਖਾਂ ਜਿਹੜੇ ਨਹੀਂ ਸੀ ਨਮ ਜੀ। ਜੀ ਉਹ ਮੇਰੇ ਦਿਲ 'ਚ ਹੈ ਜੀ, ਮੇਰੇ ਦਿਲ 'ਚ। ਉਹਦੇ ਲਈ ਮੈਂ ਜਿਹੜਾ ਆਪਣੇ ਬੇਟੇ ਲਈ ਸਮਾਨ ਲੈ ਕੇ ਉਹਦੇ ਲਈ ਮੈਂ ਨਾਲ ਲੈ ਕੇ ਹੀ ਆਉਣਾ ਜੀ। ਕਦੇ ਮੈਂ ਇੱਦਾਂ ਨਹੀਂ ਹੋਇਆ ਲਈ ਵੀ ਉਹਦੇ ਇਕੱਲੇ ਵਾਸਤੇ ਸਮਾਨ ਲੈ ਕੇ ਆਇਆ ਜੀ।
ਇੱਦਾਂ ਦੇ ਲੋਕਾਂ ਨੂੰ ਤਾਂ ਸ਼ਰੇਆਮ ਚੌਂਕ ਦੇ ਵਿੱਚ ਖੜ੍ਹ ਕੇ ਫਾਂਸੀ ਦੇਣੀ ਚਾਹੀਦੀ ਹੈ, ਤਾਂ ਜੋ ਲੋਕ ਡਰਨ, ਕ੍ਰਾਈਮ ਕਰਨ ਤੋਂ ਡਰਨ।
ਦਿਲਰੋਜ਼ ਦੇ ਮਾਂ-ਬਾਪ ਉਸ ਜਗ੍ਹਾ ਤੇ ਪਹੁੰਚੇ ਨੇ ਅੱਜ, ਜਿਸ ਜਗ੍ਹਾ ਦੇ ਉੱਪਰ ਉਹ ਦਿਲਰੋਜ਼ ਨੂੰ ਦਫਨਾਇਆ ਗਿਆ ਸੀ। ਬੁਰੀ ਤਰੀਕੇ ਨਾਲ ਜਿਹੜਾ ਉਸਦੇ ਮੂੰਹ ਵਿੱਚ ਰੇਤਾ ਪਾਇਆ ਗਿਆ ਸੀ। ਕਹਿ ਸਕਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਦਿਲਰੋਜ਼ ਦੀ ਮੌਤ ਹੋਈ ਸੀ। ਕੁਝ ਧਾਰਮਿਕ ਜਥੇਬੰਦੀਆਂ ਜਾਂ ਅਸੀਂ ਕਹਿ ਸਕਦੇ ਹਾਂ ਕਿ ਸਿਆਸੀ ਲੋਕ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਸੰਸਥਾਵਾਂ ਜਿਹੜੀਆਂ ਪਹੁੰਚੀਆਂ ਨੇ। ਸਰ, ਕਿੱਦਾਂ ਦੇਖਦੇ ਹੋ ਤੁਸੀਂ ਇੱਥੇ ਪਹੁੰਚੇ ਹੋ ਖਾਸ ਤੌਰ ਦੇ ਉੱਤੇ ਅੱਜ ਜਿਹੜਾ ਉਹਨਾਂ ਦਾ ਦੁੱਖ ਮਨਾਉਣ ਵਾਸਤੇ ਪਰਿਵਾਰ ਦਾ?
ਦੇਖੋ, ਹਰਪ੍ਰੀਤ ਜੀ ਮੇਰੇ ਭਰਾ ਵਾਂਗੂ ਆ, ਸਾਡਾ ਬੜੇ ਸਮ ਲੰਬੇ ਸਮੇਂ ਤੋਂ ਸਾਂਝ ਹੈ। ਜਦੋਂ ਇੱਕ ਬੱਚੀ ਨਾਲ ਜਿਹੜਾ ਇਹ ਕੁਕਰਮ ਕੀਤਾ ਗਿਆ, ਰਾਜੀ ਕਹਿਣਾ ਬੜਾ ਸੌਖਾ ਆ, ਆਪਾਂ ਸੋਚਦੇ ਹਾਂ ਤੇ ਆਪਾਂ ਵੀ ਗਮਗੀਨ ਹੋ ਜਾਂਦੇ ਹਾਂ। ਅੱਜ ਸਾਰਾ ਪਰਿਵਾਰ ਗਮਗੀਨ ਹੈ, ਪਰ ਜਿਸ ਔਰਤ ਨੇ ਕੀਤਾ ਹੋਊਗਾ ਉਹਦੇ ਅੰਦਰ ਪਾਪ ਕਿੱਡਾ ਵੱਡਾ ਹੋਊਗਾ, ਉਹਦੇ ਅੰਦਰ ਕੁਕਰਮ ਕਿੱਡਾ ਵੱਡਾ ਹੋਊਗਾ, ਉਹਨੂੰ ਇਹ ਸਜ਼ਾ ਜਿਹੜੀ ਮਿਲਣੀ ਹੈ ਪਰਮਾਤਮਾ ਦੇ ਘਰ 'ਚ ਮਿਲਣੀ ਮਿਲਣੀ ਹੈ। ਪਰ ਮੈਂ ਕਹਿੰਦਾ ਜਿੱਦਾਂ ਹਨੇਰੇ ਦੇ ਵਿੱਚ ਚਾਨਣ ਦਾ ਰੂਪ ਹੁੰਦਾ ਨਾ, ਉਹ ਅਦਾਲਤ ਹੁੰਦੀ ਹੈ। ਚਾਨਣ ਦਾ ਰੂਪ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ, ਚਾਨਣ ਦਾ ਰੂਪ ਪ੍ਰੈਸ ਹੁੰਦੀ ਹੈ, ਚਾਨਣ ਦਾ ਰੂਪ ਵਕੀਲ ਹੁੰਦੇ ਆ। ਉਹ ਚਾਨਣ ਦੇ ਰੂਪ 'ਚ ਤੁਸੀਂ ਸਾਰੇ ਉੱਭਰੇ ਹੋ, ਕਿਉਂਕਿ ਮੈਨੂੰ ਮੈਂ ਬਾਰ-ਬਾਰ ਕਹਿੰਦਾ ਹੁੰਦਾ ਕਿ ਹਮੇਸ਼ਾ ਇਨਸਾਫ ਕਦੋਂ ਮਿਲਦਾ? ਜਦੋਂ ਪ੍ਰੈਸ ਦੇਖਦੀ ਹੈ ਚੰਗੀ ਤਰ੍ਹਾਂ। ਜਿਹੜੀ ਪ੍ਰੈਸ ਗੱਲ ਖਿੱਚ ਸਕਦੀ ਹੈ, ਉਹ ਆਮ ਬੰਦਾ ਨਹੀਂ ਖਿੱਚ ਸਕਦਾ। ਅਤੇ ਤੁਸੀਂ ਜਿਹੜਾ ਸੱਚ ਸਾਹਮਣੇ ਲਿਆਂਦਾ, ਉਹ ਅਦਾਲਤਾਂ ਨੂੰ ਜਿਹੜੀ ਇਨਸਾਫ ਦੇਣਾ ਪਿਆ, ਅਤੇ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਇਨਸਾਫ ਹੈ, ਇੱਕ ਮੈਸੇਜ ਹੈ ਕ੍ਰਾਈਮ ਕਰਨ ਵਾਲੇ ਦੁਨੀਆ ਵਾਸਤੇ, ਕੁਕਰਮ ਕੁਕਰਮ ਕਰਨ ਵਾਲੀ ਦੁਨੀਆ ਵਾਸਤੇ ਇੱਕ ਮੈਸੇਜ ਹੈ ਕਿ ਇਸ ਦੇਸ਼ ਦੇ ਅੰਦਰ, Punjab ਦੀ ਧਰਤੀ ਜਿੱਥੇ ਅੰਮ੍ਰਿਤ ਦੀ ਦਾਤ ਦਿੱਤੀ ਗਈ ਸੀ, ਉਸ ਦੇਸ਼ ਦੇ ਅੰਦਰ ਜੇ ਕੋਈ ਪਾਪ ਕਰੂਗਾ ਤਾਂ ਉਹਨੂੰ ਸਜ਼ਾ ਮਿਲੂਗੀ। ਜੇ ਕਹਿੰਦੇ ਵੀ ਆਮ, ਮੈਂ ਇੱਕ ਗੱਲ ਹੋਰ ਰਾਜੀ ਕਹਿੰਦਾ ਹੁੰਦਾ ਕਿ ਫਾਂਸੀ ਨਹੀਂ ਹੋਣੀ ਚਾਹੀਦੀ, ਪਰ ਇੱਦਾਂ ਦੇ ਲੋਕਾਂ ਨੂੰ ਬਾਰ-ਬਾਰ ਫਾਂਸੀ ਹੋਣੀ ਚਾਹੀਦੀ ਹੈ। ਇੱਦਾਂ ਦੇ ਲੋਕਾਂ ਨੂੰ ਤਾਂ ਸ਼ਰੇਆਮ ਚੌਂਕ ਦੇ ਵਿੱਚ ਖੜ੍ਹ ਕੇ ਫਾਂਸੀ ਦੇਣੀ ਚਾਹੀਦੀ ਹੈ, ਤਾਂ ਜੋ ਲੋਕ ਡਰਨ, ਕ੍ਰਾਈਮ ਕਰਨ ਤੋਂ ਡਰਨ, ਕਿਉਂਕਿ ਪਾਪੀ ਨੂੰ ਮਾਰਨਾ ਪਾਪ ਨਹੀਂ ਹੁੰਦਾ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ, ਜੇ ਉਹ ਪਾਪੀ ਨਾਲ ਲੜੇ ਤਾਂ ਉਹ ਪਾਪ ਨਹੀਂ ਹੈ। ਜੇ ਕ੍ਰਿਸ਼ਨ ਮਹਾਰਾਜ ਜੀ ਆਏ, ਰਾਮ ਜੀ ਆਏ, ਜੇ ਪਾਪੀ ਨੂੰ ਮਾਰਨ ਵਾਸਤੇ ਆਏ ਤਾਂ ਤੇ ਪਾਪ ਦੀਆਂ ਦੁਰੀਆਂ ਨੂੰ ਤਾਰਨ ਵਾਸਤੇ ਆਉਂਦੇ, ਤੇ ਇੱਦਾਂ ਦੇ ਲੋਕਾਂ ਨੂੰ ਚੌਂਕ 'ਚ ਖੜ੍ਹ ਕੇ ਦੁਬਾਰਾ ਫਾਂਸੀ ਹੋਣੀ ਚਾਹੀਦੀ ਹੈ, ਇੱਕ ਮੋਰਲ ਸੈੱਟ ਹੋਣਾ ਚਾਹੀਦਾ। ਪਰ ਅੱਜ ਪਰਿਵਾਰ ਤੁਸੀਂ ਦੇਖ ਸਕਦੇ ਹੋ ਵੀ ਉਸ ਖਿੜਦੇ ਫੁੱਲ ਨੂੰ, ਉਸ ਅੰਮ੍ਰਿਤ ਦੀ ਬੂੰਦ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਤੇ ਪਤਾ ਲੱਗਿਆ ਵੀ ਇੱਕ ਸਿਕਿਉਰਿਟੀ ਗਾਰਡ ਨੇ ਦੱਸਿਆ ਸੀਗਾ। ਦੇਖੋ, ਉਹਦੇ ਹੱਥ ਨਹੀਂ ਕੰਬੇ ਹੋਣਗੇ, ਆਪਣਾ ਕਹਿਣਾ ਔਖਾ ਲੱਗ ਰਿਹਾ ਤੇ ਉਹਦੇ ਹੱਥ ਨਹੀਂ ਕੰਬੇ ਹੋਣਗੇ, ਕੀ ਉਹਦੇ ਅੰਦਰ ਕਿਹੜੀ ਚੀਜ਼ ਆਈ ਹੋਊਗੀ। ਤੇ ਸਮਾਜ ਦੇ ਲੋਕਾਂ ਨੂੰ ਮੈਂ ਮੈਸੇਜ ਕਰਦਾ ਵੀ Punjab ਦੇ ਲੋਕਾਂ ਨੂੰ ਵੀ ਜਾਗੋ, ਸਮਾਜ ਦੀ ਸੇਵਾ 'ਚ ਹਿੱਸਾ ਪਾਓ। ਤੁਰ ਸਾਰਿਆਂ ਨੇ ਜਾਣਾ, ਪਰ ਇੱਦਾਂ ਦੇ ਕੁਕਰਮ ਕਰਕੇ ਨਾ ਜਾਓ, ਰੱਬ ਦੇ ਘਰ 'ਚ ਸਜ਼ਾ ਬਹੁਤ ਮਿਲੂਗੀ।
ਜੀ ਬਿਲਕੁਲ, ਕਿਤੇ ਨਾ ਕਿਤੇ ਬਹੁਤ ਵੱਡੀ ਜਿਹੜੀ ਗੱਲ ਕਹੀ ਗਈ ਹੈ। ਗੱਲਬਾਤ ਕਰਾਂਗੇ ਉਹਨਾਂ ਦੇ ਫਾਦਰ ਸਾਹਿਬ ਨਾਲ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਵਾ, ਪਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਵੱਡਾ ਦੁੱਖ ਦੀ ਜਿਹੜੀ ਘੜੀ ਆ। ਸੋ ਪਹਿਲਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਨਮਨ ਕੀਤਾ ਗਿਆ, ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਆ ਕੇ ਜਿਹੜੇ ਨੇ ਮੱਥਾ ਟੇਕਿਆ ਗਿਆ ਤੇ ਇੱਕ ਮੰਗ ਜਿਹੜੀ ਆ ਕਰ ਰਹੇ ਨੇ, ਉਸ ਬੇਟੀ ਨੂੰ ਬੁਲਾ ਰਹੇ ਨੇ ਬਾਰ-ਬਾਰ। ਕਿਤੇ ਨਾ ਕਿਤੇ ਇੱਕ ਵੱਡਾ ਦੁੱਖ ਤੁਸੀਂ ਦੇਖ ਸਕਦੇ ਹੋ ਕਿ ਹੰਝੂ ਜਿਹੜੇ ਨੇ ਲਗਾਤਾਰ ਵਗ ਰਹੇ ਨੇ। ਬੇਸ਼ੱਕ ਅੱਜ ਢਾਈ ਸਾਲ ਜਿਹੜੇ ਨੇ ਤਕਰੀਬਨ ਤਕਰੀਬਨ ਬੀਤ ਚੁੱਕੇ ਨੇ, ਲਗਾਤਾਰ ਹੰਝੂ ਵਜ ਵਗ ਰਹੇ ਨੇ। ਭੈਣ ਜੀ, ਬਹੁਤ ਵੱਡਾ ਦੁੱਖ ਹੈ, ਪਰ ਕਿੱਦਾਂ ਦੇਖਦੇ ਹੋ ਵੀ ਇੱਕ ਫੈਸਲਾ ਜਿਹੜਾ ਸੁਣਾਇਆ ਗਿਆ,
ਜਿਹੜਾ ਉਹਨੇ ਕਰਮ ਕੀਤਾ ਸੀ, ਉਹਦੀ ਸਜ਼ਾ ਉਹਨੂੰ ਮਿਲੀ ਆ।
ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਸੀ, ਲੱਗਦਾ ਕਿ ਫੈਸਲਾ ਜਿਹੜਾ ਵਾ ਸੁਣਾਇਆ ਗਿਆ, ਸੰਤੁਸ਼ਟੀ ਕਿਤੇ ਨਾ ਕਿਤੇ ਦਿਲ ਨੂੰ ਕੁਝ?
ਬਿਲਕੁਲ ਸੰਤੁਸ਼ਟੀ ਹੈ। ਬੇਸ਼ੱਕ ਉਹਦੀ ਕੀਮਤ ਤਾਂ ਨਹੀਂ ਚੁਕਾ ਸਕਦੇ ਆਪਾਂ ਉਹਦੇ ਦਰਦਨਾਕ ਹਾਦਸੇ ਦੀ, ਪਰ ਚਲੋ ਮਨ ਨੂੰ ਸੰਤੁਸ਼ਟੀ ਹੈ ਕਿਤੇ ਨਾ ਕਿਤੇ।
ਪਰ ਤਕਰੀਬਨ ਢਾਈ ਸਾਲ ਹੋ ਗਏ ਨੇ, ਅਸੀਂ ਦੇਖਿਆ ਲਗਾਤਾਰ, ਅਸੀਂ ਦੇਖਿਆ ਜਦੋਂ ਵੀ ਤੁਸੀਂ ਦੇਖਦੇ ਸੀ ਤੁਹਾਨੂੰ ਤਾਂ ਤਸਵੀਰ ਤੁਹਾਡੇ ਜਿਹੜੀ ਆ ਹੱਥ ਦੇ ਵਿੱਚ ਹੁੰਦੀ ਸੀ। ਲੱਗਦਾ ਕਿ ਬੇਟੀ ਜਿਹੜੀ ਆ ਅੱਜ ਵੀ ਉਸਦੀ ਜਿਹੜੀ ਯਾਦ ਉਸੇ ਤਰ੍ਹਾਂ ਤਾਜ਼ਾ?
ਬਿਲਕੁਲ ਤਾਜ਼ਾ ਵਾ ਜੀ। ਇਹ ਤਾਂ ਇੱਕ ਮਦਰ ਨੂੰ ਕਦੇ ਭੁੱਲ ਹੀ ਨਹੀਂ ਸਕਦੀ, ਹਰ ਸਾਹ ਨਾਲ ਯਾਦ ਕਰੀਦਾ।
ਜੀ ਬਿਲਕੁਲ, ਕਿਤੇ ਨਾ ਕਿਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਸ ਜਗ੍ਹਾ ਦੇ ਉੱਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਨੇ, ਕਿਤੇ ਨਾ ਕਿਤੇ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਂਟ ਕੀਤੇ ਗਏ ਨੇ। ਉਸਦੇ ਦਾਦਾ ਜੀ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਜ਼ਰੂਰ ਜਿਹੜੀ ਕੋਸ਼ਿਸ਼ ਕਰਾਂਗੇ। ਸਰ, ਪੋਤੀਆਂ ਦਸ ਜਿਹੜੀਆਂ ਨੇ ਮੈਂ ਕਹਾਂਗੇ ਬਹੁਤ ਪਿਆਰੀਆਂ ਹੁੰਦੀਆਂ ਨੇ, ਕਿੰਨਾ ਕੁ ਵੱਡਾ ਜਿਹੜਾ ਦੁੱਖ ਹੈ ਜਾਂ ਫਿਰ ਹੁਣ ਫੈਸਲੇ ਦੇ ਨਾਲ ਕਿੰਨੀ ਕੁ ਵੱਡੀ ਜਿਹੜੀ ਸੰਤੁਸ਼ਟੀ ਮਿਲੀ ਹੈ?
ਜਿੱਦਾਂ ਸਿਆਣੇ ਦੀ ਕਹਾਵਤ ਆ, ਮੂਲ ਨਾਲੋਂ ਵਿਆਜ ਪਿਆਰਾ। ਮੇਰਾ ਮੁੰਡਾ ਮੈਨੂੰ ਕਹਿੰਦਾ ਨਾ ਕੋਈ ਚੀਜ਼, ਪਾਪਾ ਆਹ ਕੰਮ ਕਰ ਦੋ, ਉਹਨੂੰ ਮੈਂ ਜਵਾਬ ਦੇ ਦਿੰਦਾ ਸੀ। ਮੇਰਾ ਪੋਤਾ ਤੇ ਪੋਤੀ ਜਿਹੜੀ ਗੱਲ ਕਹਿੰਦੇ ਸੀ ਨਾ, ਉਹ ਮੈਂ ਕਦੇ ਉਹਨਾਂ ਨੂੰ ਜਵਾਬ ਨਹੀਂ ਸੀ ਦਿੰਦਾ।
ਅੱਜ ਸਰ ਤਕਰੀਬਨ ਤਕਰੀਬਨ ਢਾਈ ਸਾਲ ਹੋ ਚੁੱਕੇ ਨੇ, ਇੱਕ ਸਜ਼ਾ ਬੇਸ਼ੱਕ ਜਿਹੜੀ ਆ ਮਿਲ ਚੁੱਕੀ ਆ, ਲੱਗਦਾ ਕਿ ਜਿਹੜੀ ਆ ਸਜ਼ਾ ਜੋ ਤੁਸੀਂ ਮੰਗ ਕੀਤੀ ਸੀ ਉਹ ਸੰਤੁਸ਼ਟੀ ਮਿਲੀ ਆ?
ਹਾਂਜੀ, ਸਜ਼ਾ ਵੱਲੋਂ ਪੂਰੀ ਸੰਤੁਸ਼ਟੀ ਮਿਲੀ ਹੈ। ਮਨੀਸ਼ ਸਿੰਗਲ ਨੇ ਪੂਰਾ ਬਹੁਤ ਵਧੀਆ ਫੈਸਲਾ ਸੁਣਾਇਆ ਜੀ। ਮੇਰੇ ਵਕੀਲ ਸਾਹਿਬ ਸੀ ਪਰਉਪਕਾਰ ਘੁੰਮਣ, ਬਹੁਤ ਚੋਟੀ ਦੇ ਵਕੀਲ, ਜਿਨ੍ਹਾਂ ਨੇ ਪੂਰਾ ਜ਼ੋਰ ਲਾ ਕੇ ਅੱਜ ਆਪਾਂ ਨੂੰ ਫੈਸਲਾ ਸੁਣਵਾਇਆ ਇਹ, ਤੇ ਬੀਡੀ ਗੁਪਤਾ ਜੀ।
ਸਰ, ਕਹਿੰਦੇ ਵਕੀਲ ਸਾਹਿਬ ਨੇ ਵੀ ਇੱਕ ਰੁਪਿਆ ਨਹੀਂ ਲਿਆ ਹੈਗਾ, ਬਿਲਕੁਲ ਜਿਹੜਾ ਵਾ ਫ੍ਰੀ ਕੇਸ ਲੜਿਆ ਵਾ, ਪੂਰੀ ਯਾਨੀ ਕਿ ਖੁੱਲ੍ਹ ਕੇ ਜਿਹੜੀ ਆ ਮਦਦ ਕੀਤੀ ਹੈ।
ਮੈਨੂੰ ਕਈ ਵਾਰੀ ਰਾਤ ਨੂੰ ਉਹਨਾਂ ਦਾ ਸਾਢੇ ਗਿਆਰਾਂ ਵਜੇ ਫੋਨ ਆ ਜਾਂਦਾ ਸੀ, ਰਾਤ ਨੂੰ ਕਦੇ ਗਿਆਰਾਂ ਵਜੇ, ਕਦੇ ਬਾਰਾਂ ਵਜੇ, ਸ਼ਮਿੰਦਰ ਸਿੰਘ ਜੀ ਆਹ ਕੰਮ ਆਈ ਆ। ਇਹਦਾ ਮਤਲਬ ਉਹ ਰਾਤ ਨੂੰ ਵੀ ਕੇਸ ਪੜ੍ਹ ਰਹੇ ਸੀਗੇ, ਤਾਂ ਰਾਤ ਨੂੰ ਫੋਨ ਆਉਂਦਾ ਸੀ, ਨਹੀਂ ਤਾਂ ਵਕੀਲ ਸਾਹਿਬ ਇਹ ਆ ਲਈ ਪੰਜ ਵਜੇ ਆਪਾਂ ਘਰੇ ਗਏ ਤਾਂ ਕੇਸ ਖਤਮ।
ਉਹਨਾਂ ਦੇ ਰਾਤ ਨੂੰ ਵੀ ਫੋਨ ਕਈ ਵਾਰੀ ਕਰ ਦਿੰਦੇ, ਸ਼ਮਿੰਦਰ ਸਿੰਘ ਜੀ ਆਪਾਂ ਕੰਮ ਆਏ ਆ ਆਏ ਆ ਜੀ। ਉਹਨਾਂ ਦੇ ਪੂਰੀ ਮਨੋਂ ਤਨੋਂ ਲਾ ਕੇ ਉਹਨਾਂ ਨੇ ਕੇਸ ਲੜਿਆ ਜੀ ਔਰ ਕੇਸ ਜਿਤਾ ਕੇ ਵੀ ਦਿਖਾਤਾ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਦੇ ਨਾਲ। ਮੈਂ ਇਕੱਲਾ ਕੁਝ ਨਹੀਂ ਸੀ ਕਰ ਸਕਦਾ, ਹੁਣ ਵੀ ਨਹੀਂ ਮੈਂ ਕੋਈ ਕਰ ਸਕਦਾ। ਜੇ ਮੈਨੂੰ ਤੁਹਾਡਾ ਸਹਾਰਾ ਆਊਗਾ ਤਾਂ ਮੈਂ ਅੱਗੇ ਵੀ ਲੜਾਈ ਲੜ ਸਕਦਾ, ਮੈਂ ਇਕੱਲਾ ਨਹੀਂ ਕੋਈ ਕਰ ਸਕਦਾ ਜੀ।
ਅੱਜ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਨੇ ਦੱਸਿਆ ਕਿ ਕਹਿੰਦੇ ਅੱਜ ਵੀ ਜੇ ਉਹ ਆਪਣੇ ਬੇਟੇ ਲਈ ਕੁਝ ਖਰੀਦਦੇ ਨੇ ਤਾਂ ਆਪਣੀ ਜਿਹੜੀ ਬੇਟੀ ਲਈ ਵੀ ਬਰਾਬਰ ਜਿਹੜਾ ਵਾ ਸਮਾਨ ਖਰੀਦਦੇ ਨੇ। ਕਹਿੰਦੇ ਅੱਜ ਵੀ ਉਸੇ ਤਰ੍ਹਾਂ ਜਿਹੜਾ ਯਾਦ ਰੱਖਿਆ ਜਾਂਦਾ ਵਾ।
ਬਿਲਕੁਲ ਜੀ ਬਿਲਕੁਲ। ਮੈਂ ਪਿੱਛੇ ਜਿਹੇ ਅਨੰਦਪੁਰ ਸਾਹਿਬ ਜਾ ਕੇ ਆਇਆ, ਅਗਮਪ੍ਰੀਤ ਵਾਸਤੇ ਚੀਜ਼ ਲਿਆਂਦੀ, ਉਹ ਜਿਹੜੀ ਉਹਨੂੰ ਚੀਜ਼ ਦਿਲਰੋਜ਼ ਨੂੰ ਪਸੰਦ ਸੀ, ਮੈਂ ਸਪੈਸ਼ਲ ਉੱਥੋਂ ਲੈ ਕੇ ਆਇਆ ਅਨੰਦਪੁਰ ਸਾਹਿਬ ਤੋਂ ਵੀ। ਮੈਂ ਨਹੀਂ, ਇਹ ਦਿਲਰੋਜ਼ ਦੀ ਚੀਜ਼ ਹੈ, ਉਹ ਸਪੈਸ਼ਲ ਰੱਖੀ ਵੀ ਪਈ ਆ। ਮੈਂ ਦਿਲਰੋਜ਼ ਆਊਗੀ ਉਹਨੂੰ ਉਹਨੂੰ ਦੇਣੀ ਹੈ, ਉਹੀ ਖੇਡੂਗੀ ਦਿਲਰੋਜ਼ ਉਹਦੇ ਨਾਲ।
ਅੱਜ ਵੀ ਯਾਨੀ ਕਿ ਉਡੀਕਾਂ ਨੇ ਕਿਤੇ ਨਾ ਕਿਤੇ।
ਹਾਂਜੀ ਹਾਂਜੀ। ਅੱਜ ਮੈਂ ਇੱਥੋਂ ਦਿਲਰੋਜ਼ ਨੂੰ ਅੱਜ ਦੋ ਸਾਲ ਚਾਰ ਮਹੀਨੇ ਦੇ ਇੱਕੀ ਦਿਨ ਹੋ ਗਏ ਅੱਜ ਜੀ, ਇੱਥੇ ਦਿਲਰੋਜ਼ ਦਾ ਘਰ ਬਣਾ ਕੇ ਗਈ ਆ ਡੈਣ ਉਹ ਪਾਪਣ। ਇੱਥੋਂ ਅੱਜ ਮੈਂ ਦਿਲਰੋਜ਼ ਨੂੰ ਲੈਣ ਆਇਆ, ਮੈਂ ਚੱਲ ਪੁੱਤ ਮੇਰੇ ਨਾਲ ਚੱਲ, ਹੁਣ ਤੈਨੂੰ ਬਹੁਤ ਚਿਰ ਹੋ ਗਿਆ ਇੱਥੇ ਜਾੜ 'ਚ ਬੈਠੀ ਨੂੰ। ਅੱਜ ਮੈਂ ਤੁਹਾਡੇ ਜ਼ਰੀਏ ਬੇਨਤੀਆਂ ਕਰਦਾ ਵੀ ਦਿਲਰੋਜ਼ ਤੂੰ ਮੇਰੇ ਨਾਲ ਚੱਲ। ਇੱਕ ਟੋਆ ਇੱਥੇ ਪੱਟਿਆ ਸੀ, ਦੂਜਾ ਟੋਆ ਇੱਥੇ ਪੱਟਿਆ ਹੋਇਆ ਸੀ, ਦੋ ਟੋਏ ਪੱਟੇ ਹੋਏ ਸੀ ਇੱਥੇ ਜੀ।
ਮਤਲਬ ਕਿਤੇ ਨਾ ਕਿਤੇ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਉਸ ਵੱਲੋਂ
ਪਹਿਲਾਂ ਪਲੈਨਿੰਗ ਬਣਾਈ ਹੋਈ ਸੀ, ਉਹਨੇ ਦੋਨੇ ਬੱਚਿਆਂ ਦੀ ਨਿਗਾਹ ਰੱਖੀ ਹੋਈ ਸੀ ਜੀ।
ਦੋਨਾਂ ਬੱਚਿਆਂ ਤੇ ਨਿਗਾਹ ਰੱਖੀ।
ਇਹ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ, ਰੱਬ ਦਾ, ਜਿਨ੍ਹਾਂ ਨੇ ਮੇਰਾ ਪੋਤਾ ਮੇਰੇ ਕੋਲ ਪਹੁੰਚਾਤਾ।
ਪਰ ਅਸੀਂ ਦੇਖਿਆ ਕਿ ਲਗਾਤਾਰ ਚਾਹੇ ਢਾਈ ਸਾਲ ਦੇ ਕਰੀਬ ਜਿਹੜਾ ਸਮਾਂ ਹੋ ਗਿਆ ਵੀ ਅਸੀਂ ਪਰਿਵਾਰ ਦੇ ਵਿੱਚ ਦੇਖ ਰਹੇ ਹਾਂ ਉਸੇ ਤਰ੍ਹਾਂ ਅੱਖਾਂ ਅੱਜ ਵੀ ਜਿਹੜੀਆਂ ਨਮ ਨੇ, ਅੱਜ ਵੀ ਜਿਹੜੇ ਹੰਝੂਆਂ ਦਾ ਦਰਿਆ ਜਿਹੜਾ ਉਸੇ ਤਰ੍ਹਾਂ ਹੀ ਵਗਦਾ
ਇਹ ਤਾਂ ਜਿੰਨੀ ਦੇਰ ਮੈਂ ਜਿਊਂਗਾ ਉਨੀ ਦੇਰ ਇੱਦਾਂ ਹੀ ਰਹਿਣਾ ਜੀ। ਘਰੇ ਹੁਣ ਤੱਕ ਵੀ ਬੈਨਰ ਉੱਦਾਂ ਹੀ ਲੱਗਿਆ, ਜਿਹੜੇ ਅੱਜ ਤੋਂ ਦੋ ਸਾਲ ਚਾਰ ਮਹੀਨੇ ਵੀਹ ਦਿਨ ਪਹਿਲਾਂ ਲੱਗੇ ਸੀ, ਹਜੇ ਤੱਕ ਵੀ ਉੱਦਾਂ ਹੀ ਲੱਗੇ ਹੋਏ ਆ।
ਜੀ ਬਿਲਕੁਲ
ਉਹ ਜਿੰਨੀ ਦੇਰ ਦਿਲਰੋਜ਼ ਆਉਂਦੀ ਨੇ ਉਹ ਲੱਗੇ ਹੀ ਰਹਿਣਗੇ ਉਹ।
ਜੀ ਬਿਲਕੁਲ। ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਵੱਡਾ ਜਿਹੜਾ ਦੁੱਖ ਹੈ, ਅੱਜ ਵੀ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਜਿਹੜੇ ਹੰਝੂਆਂ ਦੇ ਦਰਿਆ ਵਗ ਰਹੇ ਨੇ। ਪਿਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਤੇ ਨਾ ਕਿਤੇ ਸਰ ਵੱਡਾ ਦੁੱਖ ਹੈ, ਪਰ ਇੱਕ ਫੈਸਲਾ ਜਿਹੜਾ ਸੁਣਾਇਆ ਗਿਆ, ਲੱਗਦਾ ਕਿ ਪਹਿਲਾਂ ਤਾਂ ਸੰਤੁਸ਼ਟੀ ਵਾਲਾ ਫੈਸਲਾ ਸੀ।
ਜੀ ਹਾਂਜੀ, ਥੋੜ੍ਹਾ ਜਿਹਾ ਦਿਲ ਨੂੰ ਸਕੂਨ ਤਾਂ ਮਿਲਿਆ ਜੀ। ਹੁਣ ਜੱਜ ਸਾਹਿਬ ਨੇ ਕਿਰਪਾ ਕੀਤੀ ਸੀ ਸਾਡੇ 'ਤੇ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ। ਘੁੰਮਣ ਸਰ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜੀ, ਸਾਰੀ ਸੰਗਤ ਦਾ, ਆਪਣੇ ਬੀ ਡੀ ਗੁਪਤਾ ਜੀ ਦਾ ਜੀ।
ਸਰ ਇਸ ਜਗ੍ਹਾ ਦੇ ਉੱਤੇ ਨਮਨ ਕਰਨ ਆਏ ਹੋ ਜਿਸ ਜਗ੍ਹਾ ਦੇ ਉੱਤੇ ਉਸ ਨੂੰ ਜਿਹੜਾ ਜਿੰਦਾ ਦਫਨਾ ਦਿੱਤਾ ਗਿਆ ਸੀ, ਕਹਿੰਦੇ ਰੇਤਾ ਵੀ ਮੂੰਹ 'ਚ ਪਾਇਆ ਗਿਆ ਸੀਗਾ। ਮਤਲਬ ਅਸੀਂ ਵੀ ਉਸ ਸਮੇਂ ਦੇਖਿਆ ਸੀ ਤਸਵੀਰਾਂ, ਪਰ ਕਿਤੇ ਨਾ ਕਿਤੇ ਦਿਲ ਦਹਿਲਾ ਦੇਣ ਵਾਲੀਆਂ ਸੀਗੀਆਂ। ਇੱਕ ਪਿਤਾ ਵਾਸਤੇ ਤਾਂ ਹੋਰ ਵੀ ਜ਼ਿਆਦਾ ਦਰਦਨਾਕ ਹੈ।
ਪੂਰਾ ਵਰਲਡ ਹਿੱਲ ਗਿਆ ਸੀਗਾ ਜੀ ਜਦੋਂ ਇਹ ਸਾਰੇ ਚੈਨਲਾਂ 'ਤੇ ਨਿਊਜ਼ ਗਈ ਹੈ ਜੀ ਪੂਰੇ ਵਰਲਡ ਕੋਲੇ ਜੀ। ਉਹ ਕਿਹੜੀ ਅੱਖ ਜਿਹੜੀ ਨਹੀਂ ਸੀ ਨਮ ਜੀ। ਜੀ।
ਮੈਂ ਸਰ ਜ਼ਿਆਦਾ ਗੱਲ ਨਹੀਂ ਕਰਾਂਗਾ, ਸਿਰਫ ਇੱਕ ਗੱਲ ਕਹਾਂਗਾ। ਕਹਿੰਦੇ ਅੱਜ ਵੀ ਤੁਸੀਂ ਉਸੇ ਤਰ੍ਹਾਂ, ਉਹਨਾਂ ਨੇ ਵੀ ਦੱਸਿਆ ਕਿ ਦਾਦਾ ਜੀ ਵੀ ਉਹਨਾਂ ਦੇ ਜਿਹੜੇ ਨੇ ਉਹਨਾਂ ਲਈ ਸਮਾਨ ਖਰੀਦਦੇ ਨੇ, ਤੁਸੀਂ ਵੀ ਮੈਂ ਸੁਣਿਆ ਕਿ ਉਸੇ ਤਰ੍ਹਾਂ ਸਮਾਨ ਖਰੀਦਿਆ। ਆਪਾਂ ਪਹਿਲਾਂ ਵੀ ਗੱਲ ਹੋਈ, ਬੇਟੀ ਦੀ ਜਿਹੜੀ ਫੋਟੋ ਆ ਹਰ ਸਮੇਂ ਮੈਂ ਦੇਖਿਆ ਕਿ ਨਾਲ ਹੀ ਰਹਿੰਦੀ ਆ।
ਬਿਲਕੁਲ ਜੀ, ਉਹ ਮੇਰੇ ਦਿਲ 'ਚ ਹੈ ਜੀ, ਮੇਰੇ ਦਿਲ 'ਚ। ਉਹਦੇ ਲਈ ਮੈਂ ਜਿਹੜਾ ਆਪਣੇ ਬੇਟੇ ਲਈ ਸਮਾਨ ਲੈ ਕੇ ਉਹਦੇ ਲਈ ਮੈਂ ਨਾਲ ਲੈ ਕੇ ਹੀ ਆਉਣਾ ਜੀ। ਕਦੇ ਮੈਂ ਇੱਦਾਂ ਨਹੀਂ ਹੋਇਆ ਲਈ ਵੀ ਉਹਦੇ ਇਕੱਲੇ ਵਾਸਤੇ ਸਮਾਨ ਲੈ ਕੇ ਆਇਆ ਜੀ। ਸਾਡੇ ਮੇਰੇ ਦਿਲ 'ਚ ਹੈ ਜੀ ਉਹ।
ਕਹਿੰਦੇ ਨੇ ਤਾਂ ਕਈ ਵਾਰੀ ਲੋਕ ਜਿਹੜੇ ਨੇ ਧੀਆਂ ਤੇ ਪੁੱਤਾਂ ਦੇ ਵਿੱਚ ਵਿਤਕਰਾ ਜਿਹੜਾ ਹਲਕਾ ਜਿਹਾ ਵਿਤਕਰਾ ਕਰ ਲੈਂਦੇ ਨੇ ਜਾਂ ਉਹਨਾਂ ਨੂੰ ਜਿਹੜਾ ਬਰਾਬਰਤਾ ਨਹੀਂ ਦਿੰਦੇ ਹੈਗੇ।
ਨਹੀਂ ਜੀ, ਦੋਨੇ ਬਰਾਬਰ ਹੈ ਜੀ ਇਹ।
ਮੇਰੇ ਲਈ ਦੋਨੇ ਬਰਾਬਰ ਹੈ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਵੱਡਾ ਜਿਹੜਾ ਦੁੱਖ ਦੀ ਘੜੀ ਹੈ, ਜਿੱਥੇ ਅਸੀਂ ਕਹਿ ਸਕਦੇ ਹਾਂ ਤਕਰੀਬਨ ਤਕਰੀਬਨ ਢਾਈ ਸਾਲ ਦਾ ਸਮਾਂ ਜਿਹੜਾ ਬੇਸ਼ੱਕ ਬੀਤ ਚੁੱਕਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਉਸ ਜਗ੍ਹਾ ਦੇ ਉੱਤੇ ਪਰਿਵਾਰਕ ਮੈਂਬਰ ਜਿਹੜੇ ਨੇ ਨਮਨ ਹੋਣ ਵਾਸਤੇ ਆਏ ਨੇ। ਉਸ ਜਗ੍ਹਾ ਦੇ ਉੱਤੇ ਜਿਹੜੇ ਨੇ ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਂਟ ਕੀਤੇ ਗਏ ਨੇ, ਪਰ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਦਿਲ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਹੀ ਦਰਦ ਵਗ ਰਿਹਾ ਹੈ ਜਾਂ ਉਸੇ ਤਰ੍ਹਾਂ ਹੀ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਵਗ ਰਹੇ ਨੇ। ਉਹਨਾਂ ਦੇ ਦਾਦਾ ਜੀ ਦਾ ਕਹਿਣਾ ਕਿ ਜਦ ਤੱਕ ਉਹ ਜਿੰਦਾ ਨੇ ਜਾਂ ਫਿਰ ਦਿਲਰੋਜ਼ ਜਿਹੜੀ ਆ ਵਾਪਸ ਨਹੀਂ ਆ ਜਾਂਦੀ, ਇਹ ਦਰਦ ਇਸੇ ਤਰ੍ਹਾਂ ਕਾਇਮ ਰਹੇਗਾ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।